ਉਸ ਦਾ ਜਿਹੜਾ ਪੇਕਾ ਘਰ ਸੀ, ਉਹ ਵੀ ਗਰੀਬ ਸੀ। ਤੇ ਉਹ ਜਦੋਂ ਵੱਡੀ ਹੋ ਜਾਂਦੀ, ਜਦੋਂ ਵਿਆਹੀ ਜਾਂਦੀ ਆ, ਤੇ ਉਸ ਦਾ ਜਿਹੜਾ ਜਿਨ੍ਹਾਂ ਦੇ ਘਰ ਦੇ ਵਿੱਚ ਵਿਆਹੀ ਜਾਂਦੀ ਆ, ਉਸ ਦਾ ਸਹੁਰਾ ਘਰ ਵੀ ਜਿਹੜਾ ਗਰੀਬ ਹੁੰਦਾ ਤੇ ਉਸ ਦਾ ਪਤੀ ਜਿਹੜਾ ਮਰ ਜਾਂਦਾ। ਪਤੀ ਜਦੋਂ ਮਰ ਜਾਂਦਾ ਤੇ ਲੋਕਾਂ ਦੇ ਘਰ ਦੇ ਵਿੱਚ ਕੰਮ ਕਰਦੇ, ਸਰਦਾਰਾਂ ਦੇ ਵਿੱਚ ਕੰਮ ਕਰਦੇ ਸੀ। ਤੇ ਜਿੰਨਾ ਸਰਦਾਰਾਂ ਦੇ ਘਰੋਂ ਕੰਮ ਕਰਦੇ ਸੀ, ਉਹ ਸਰਦਾਰ ਜਿਹੜਾ ਰੋਜ਼ਾਨਾ ਹੀ ਹਰ ਸਾਲ ਹੀ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲੈਂਦੇ ਸਨ। ਭਾਵ ਕਿ ਆਪਣੇ ਗ੍ਰਹਿ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆ ਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਲੈਂਦੇ ਸਨ, ਭਾਵ ਕਿ ਪਾਠ ਕਰਵਾਉਂਦੇ ਸਨ। ਤੇ ਉਹਨਾਂ ਸਰਦਾਰਾਂ ਨੇ ਉਸ ਮਾਈ ਨੂੰ ਆਖਿਆ ਕਿ ਸਰੀਤੋ, ਕਿ ਸਾਡੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਆਉਣੇ ਨੇ, ਤੂੰ ਸਾਡੇ ਘਰ ਦੇ ਵਿੱਚ ਤਿੰਨ ਦਿਨ ਲਗਾਤਾਰ ਸੇਵਾ ਕਰਨੀ ਹੈ। ਤਿੰਨ ਦਿਨ ਸੇਵਾ ਕਰਨੀ ਤੇ ਇੱਥੇ ਹੀ ਪ੍ਰਸ਼ਾਦਾ ਪਾਣੀ ਛਕਣਾ, ਤੇ ਜਿਹੜਾ ਪ੍ਰਸ਼ਾਦਾ ਪਾਣੀ ਇੱਥੋਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਲੈ ਕੇ ਜਾਇਆ ਕਰਨਾ ਤੇ ਆਪਣੇ ਬੱਚਿਆਂ ਨੂੰ ਵੀ ਇੱਥੋਂ ਹੀ ਪ੍ਰਸ਼ਾਦਾ ਛਕਾਉਣਾ। ਜਿਹੜੀ ਉਹ ਮਾਈ ਆ ਮਨ ਦੇ ਵਿੱਚ ਸੋਚਦੀ ਆ, ਕਹਿੰਦੀ ਇਹ ਸਰਦਾਰ ਜਿਹੜੇ ਬਹੁਤ ਵੱਡੇ ਅਮੀਰ ਨੇ, ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਰ ਸਾਲ ਆਪਣੇ ਘਰ ਦੇ ਵਿੱਚ ਲਿਆਉਂਦੇ ਨੇ, ਲੱਗਦਾ ਇਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਜੋ ਕੁਝ ਮੰਗਦੇ ਨੇ ਉਹ ਇਹਨਾਂ ਨੂੰ ਪ੍ਰਾਪਤ ਹੋ ਜਾਂਦਾ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਦੇ ਘਰ ਦੇ ਵਿੱਚ ਆਉਣਗੇ ਤੇ ਮੈਂ ਵੀ ਅਰਦਾਸ ਕਰਾਂਗੀ, ਕਿਤੇ ਮੇਰੀ ਵੀ ਅਰਦਾਸ ਪੂਰੀ ਹੋ ਜਾਵੇ। ਤਿੰਨ ਦਿਨ ਲਗਾਤਾਰ ਉਹ ਸੇਵਾ ਕਰਦੀ ਆ। ਜਦੋਂ ਤਿੰਨ ਦਿਨ ਲਗਾਤਾਰ ਸੇਵਾ ਕਰਦੀ ਤੇ ਜਦੋਂ ਤੀਜਾ ਦਿਨ ਆਇਆ, ਜਦੋਂ ਭੋਗ ਦਾ ਸਮਾਂ ਆਇਆ ਤੇ ਗ੍ਰੰਥੀ ਸਿੰਘਾਂ ਪਾਠੀ ਸਿੰਘਾਂ ਨੇ ਭੋਗ ਪਾਇਆ। ਕਿੰਤੋਂ ਕੀਰਤਨ ਤੋਂ ਉਪਰੰਤ ਜਦੋਂ ਸੁੱਖ ਆਸਣ ਹੋਇਆ ਤੇ ਕਮਰ ਕਸਾ ਆਇਆ, ਤੇ ਜਦੋਂ ਮਹਾਰਾਜ ਜੀ ਨੂੰ ਲੈ ਕੇ ਬਾਹਰ ਆਉਣ ਲੱਗੇ ਤੇ ਢੱਲ ਖੜਕਿਆ। ਜਦੋਂ ਢੱਲ ਖੜਕਿਆ ਤੇ ਸ਼ੰਖ ਵੱਜਿਆ ਤੇ ਉਹ ਮਾਈ ਜਿਹੜੀ ਭਾਂਡੇ ਧੋਂਦੀ ਧੋਂਦੀ ਜਿਹੜੀ ਬਾਹਰ ਭੱਜੀ ਆਈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਨ ਲੱਗੇ ਕਿ ਹੇ ਗੁਰੂ ਗ੍ਰੰਥ ਸਾਹਿਬ, ਹੇ ਸੱਚੇ ਪਾਤਸ਼ਾਹ, ਮੇਰੀ ਅਰਦਾਸ ਜਿਹੜੀ ਪੂਰੀ ਕਰ। ਮੇਰਾ ਪੇਕਾ ਘਰ ਵੀ ਗਰੀਬ ਸੀ ਤੇ ਸਹੁਰਾ ਘਰ ਵੀ ਗਰੀਬ ਹੈ, ਹੁਣ ਅੱਗੇ ਕਿਰਪਾ ਕਰ ਮੇਰੇ ਬੱਚਿਆਂ ਨੂੰ ਕਦੇ ਗਰੀਬੀ ਨਾ ਦਿਖਾਈ, ਮੇਰੇ ਬੱਚਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੀ, ਮੇਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਿਸ਼ ਕਰੇ ਤੇ ਮੇਰੇ ਬੱਚਿਆਂ ਦਾ ਜਿਹੜਾ ਵਿਦੇਸ਼ ਦਾ ਵੀਜ਼ਾ ਨਹੀਂ ਬਣ ਰਿਹਾ, ਕਿਰਪਾ ਕਰ ਮੇਰੇ ਬੱਚੇ ਦਾ ਜਿਹੜਾ ਵੀਜ਼ਾ ਬਣ ਜਾਵੇ। ਉਹਨਾਂ ਦੇ ਘਰ ਦੇ ਵਿੱਚ ਹੀ ਇੱਕ ਸਰਦਾਰ ਹੋਰ ਆਇਆ ਹੋਇਆ ਸੀ ਤੇ ਜਦੋਂ ਉਸਨੇ ਉਹ ਮਾਈ ਨੂੰ ਰੋਂਦਿਆਂ ਹੋਇਆਂ ਦੇਖਿਆ ਤੇ ਉਹਨੇ ਕਾਰਨ ਪੁੱਛਿਆ ਕਿ ਮਾਈ ਤੂੰ ਰੋ ਕਿਉਂ ਰਹੀ ਹੈ?
ਤੇ ਉਸਨੇ ਦੱਸਿਆ ਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ ਹਾਂ ਤੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹਾਂ, ਸਰਦਾਰਾਂ ਦੇ ਘਰ ਦੇ ਵਿੱਚ ਕੰਮ ਕਰਦੀ ਹਾਂ। ਮੇਰੇ ਬੱਚੇ ਦਾ ਬਾਹਰ ਦਾ ਕੰਮ ਬਣਿਆ ਸੀ, ਪਰ ਕਾਗਜ਼ ਪੱਤਰ ਲਾਏ ਹਜੇ ਤੱਕ ਕੰਮ ਨਹੀਂ ਬਣਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰ ਰਹੀ ਹਾਂ। ਤੇ ਉਸਨੇ ਕਿਹਾ ਕਿ ਮਾਈ, ਮੈਂ ਵਿਦੇਸ਼ ਦੀ ਧਰਤੀ ਦੇ ਵਿੱਚੋਂ ਆਇਆ ਹਾਂ, ਉੱਥੇ ਮੇਰੀ ਬਹੁਤ ਵੱਡੀ ਫੈਕਟਰੀ ਆ ਤੇ ਮੈਨੂੰ ਇੱਕ ਮੁਲਾਜ਼ਮ ਦੀ ਜ਼ਰੂਰਤ ਹੈ। ਜੇ ਤੇਰਾ ਪੁੱਤ ਇਹ ਕੰਮ ਕਰ ਸਕਦਾ ਤੇ ਮੈਂ ਇਸ ਨੂੰ ਨਾਲ ਲੈ ਜਾਵਾਂਗਾ। ਕਿਉਂਕਿ ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਅਟੁੱਟ ਵਿਸ਼ਵਾਸ ਹੁੰਦਾ ਹੈ ਤੇ ਗੁਰੂ ਸਾਹਿਬ ਜੀ ਕਦੇ ਆਪਣੇ ਸਿੱਖਾਂ ਦੀ ਪਿੱਠ ਨਹੀਂ ਲੱਗਣ ਦੇ, ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰਦੇ ਨੇ। ਕਿਉਂਕਿ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕੁਝ ਮੰਗਦਾ ਹੈ, ਫਿਰ ਉਹ ਗੁਰੂ ਸਾਹਿਬ ਜੀ ਉਸ ਦੀ ਮਰਿਆਦਾ ਜਿਹੜੀ ਪੂਰੀ ਕਰਦਾ। ਇਸੇ ਤਰ੍ਹਾਂ ਫਿਰ ਜਿਹੜਾ ਪੁੱਤ ਜਿਹੜਾ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਚੱਲ ਜਾਂਦਾ ਹੈ, ਦੋ ਸਾਲ ਬਾਅਦ ਜਿਹੜਾ ਉਹ ਆਪਣੀ ਮਾਂ ਨੂੰ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਲੈ ਜਾਂਦਾ ਹੈ। ਅੱਜ ਉਹ ਵਿਦੇਸ਼ਾਂ ਦੀ ਧਰਤੀ ਤੇ ਤਰੱਕੀਆਂ ਕਰ ਰਿਹਾ। ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਘਰ ਦੇ ਵਿੱਚ ਆਉਂਦਾ ਹੈ, ਅਰਦਾਸ ਕਰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਾਡਾ ਜਿਹੜਾ ਵਿਸ਼ਵਾਸ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਹੋਣਾ ਚਾਹੀਦਾ, ਕਿਉਂਕਿ ਜੇ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਵਿਸ਼ਵਾਸ ਨਹੀਂ ਨਾ, ਤੇ ਫਿਰ ਅਸੀਂ ਜਿਹੜਾ ਹੋਰ ਵਹਿਮਾਂ ਭਰਮਾਂ ਦੇ ਵਿੱਚ ਜਿੱਥੇ ਮਰਜ਼ੀ ਮੱਥੇ ਜਾ ਕੇ ਟੇਕੀ ਜਾਈਏ, ਫਿਰ ਗੁਰੂ ਸਾਹਿਬ ਜੀ ਕਦੇ ਸਾਡੀ ਕਿਰਪਾ ਨਹੀਂ ਕਰਨਗੇ, ਭਾਵ ਕਿ ਸਾਡੀ ਬਾਂਹ ਨਹੀਂ ਫੜਨਗੇ। ਕਿਉਂਕਿ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੀਏ ਦੂਹ ਮੈਂ ਸਾਰਾ, ਜਬ ਇਹ ਕਰਨ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰੀਤ। ਕਿ ਜਦੋਂ ਤੱਕ ਮੇਰਾ ਖਾਲਸਾ ਨਿਆਰਾ ਪੂਰੀ ਮਰਿਆਦਾ ਦੇ ਵਿੱਚ ਪੰਜ ਕਕਾਰ ਧਾਰਨੇ ਕੀਤੇ ਹੋਏ ਨੇ, ਤੇ ਸਾਹਿਬ ਕਹਿੰਦੇ ਮੈਂ ਇਸ ਦੀ ਪ੍ਰੀਤ ਕਰਦਾ ਰਹਾਂਗਾ। ਤੇ ਜਦੋਂ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਜਾ ਕੇ ਹੋਰ ਥਾਵਾਂ ਤੇ ਜਾ ਕੇ ਮੱਥੇ ਟੇਕਣ ਲੱਗ ਪਿਆ, ਨੱਕ ਰਗੜਨ ਲੱਗ ਪਿਆ, ਤੇ ਸਾਹਿਬ ਕਹਿੰਦੇ ਮੈਂ ਵੀ ਫਿਰ ਇਸ ਦੀ ਪ੍ਰੀਤ ਨਹੀਂ ਕਰਨੀ, ਮੇਰੇ ਵੱਲੋਂ ਇਹ ਫਿਰ ਜਿੱਥੇ ਮਰਜ਼ੀ ਜਾਵੇ। ਸਾਹਿਬ ਕਹਿੰਦੇ ਨੇ ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਕਿ ਮੇਰਾ ਖਾਲਸਾ ਉਹੀ ਆ ਜਿਹੜਾ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਨਾਲ ਜੁੜਿਆ ਆ। ਕਿਉਂਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਆ ਕੇ ਵਸ ਜਾਂਦਾ ਹੈ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ।
ਸਾਹਿਬ ਜੀ ਕਿਰਪਾ ਕਰਨ। ਮੇਰੇ ਤੋਂ ਪਹਿਲਾਂ ਆਪ ਜੀ ਨੇ ਨਿਤਨੇਮ ਸਰਵਣ ਕੀਤਾ, ਉਪਰੰਤ ਅਰਦਾਸ ਬੇਨਤੀ ਗੁਰੂ ਸਾਹਿਬ ਜੀ ਨੇ ਜੋ ਪਾਵਨ ਬਚਨ ਸਾਨੂੰ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤਾ, ਉਸ ਸੰਬੰਧੀ ਕੁਝ ਗੁਰਮਤਿ ਵਿਚਾਰਾਂ ਕਰਨ ਦਾ ਸਮਾਂ ਨਸੀਬ ਹੋਇਆ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ।